ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰੋ ਮਹੱਲਾ ਤੀਜਾ। ਆਪੇ ਦੈਤ ਲਾਏ ਦਿੱਤੇ ਸੰਤ ਜਨਾ ਕੋ ਆਪੇ ਰਾਖਾ ਸੋਈ। ਜੋ ਤੇਰੀ ਸਦਾ ਸਰਣਾਈ ਤਿਨ ਮਨ ਦੁਖ ਨ ਹੋਈ। ਜੁਗ ਜੁਗ ਭਗਤਾ ਕੀ ਰਖਦਾ ਆਇਆ ਦੈਤ ਪੁੱਤਰ ਪ੍ਰਹਿਲਾਦ। ਗਾਇਤਰੀ ਤਰਪਨ ਕਿਛੂ ਨਾ ਜਾਣੈ ਸਬਦੇ ਮੇਲ ਮਿਲਾਇਆ। ਰਹਾਉ। ਫਰਮਾਨ ਕਰ ਰਹੇ ਹਨ ਰਹਾਉ ਦੀਆਂ ਪੰਕਤੀਆਂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਕਿ ਹੇ ਭਾਈ, ਹਰੇਕ ਯੁੱਗ ਵਿੱਚ ਪਰਮਾਤਮਾ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ ਆਇਆ। ਹਰੇਕ ਯੁੱਗ ਦੇ ਵਿੱਚ ਜੁਗ ਜੁਗ ਭਗਤਾਂ ਕੀ ਰੱਖਦਾ ਆਇਆ, ਆਪਦੇ ਸੇਵਕਾਂ ਦੀ ਲਾਜ ਰੱਖਦਾ ਆਇਆ। ਕਹਿੰਦੇ ਵੇਖੋ, ਜਿਸ ਤਰ੍ਹਾਂ ਕੱਲ੍ਹ ਵੀ ਆਪ ਜੀ ਨੇ ਸਰਵਣ ਕੀਤਾ ਵਿਸਤਾਰ ਦੇ ਨਾਲ, ਹੁਣ ਫਿਰ ਜ਼ਿਕਰ ਆਇਆ ਪ੍ਰਹਿਲਾਦ ਦਾ। ਕਹਿੰਦੇ ਵੇਖੋ, ਦੈਂਤ ਹਰਨਾਕਸ਼ ਦਾ ਪੁੱਤਰ ਪ੍ਰਹਿਲਾਦ ਗਾਇਤਰੀ ਮੰਤਰ ਦਾ ਪਾਠ ਕਰਨਾ, ਪਿੱਤਰਾਂ ਦੀ ਪ੍ਰਸੰਨਤਾ ਵਾਸਤੇ ਪੂਜਾ ਅਰਚਾ ਕਰਨੀ, ਇਹ ਕੁਝ ਵੀ ਨਹੀਂ ਸੀ ਜਾਣਦਾ। ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਤਰਪਨ ਕਿਛੂ ਨਾ ਜਾਣੈ, ਸ਼ਬਦੇ ਮੇਲ ਮਿਲਾਇਆ। ਪਰਮਾਤਮਾ ਨੇ ਉਸ ਨੂੰ ਗੁਰੂ ਦੇ ਸ਼ਬਦ ਦੇ ਵਿੱਚ ਜੋੜ ਕੇ ਆਪਣੇ ਚਰਨਾਂ ਵਿੱਚ ਜੋੜ ਲਿਆ। ਸ਼ਬਦ ਦੇ ਵਿੱਚ ਜੁੜਿਆ ਸੀ ਉਹ, ਨਾ ਕੋਈ ਇਹਨਾਂ ਦੇ ਵਿੱਚ, ਨਾ ਕੋਈ ਗਾਇਤਰੀ ਮੰਤਰ ਦੇ ਵਿੱਚ, ਨਾ ਕੋਈ ਪਿੱਤਰਾਂ ਦੀ ਪੂਜਾ ਕਰਨੀ, ਨਾ ਇਹਨਾਂ ਦੇ ਵਿੱਚ, ਇਹ ਕੁਛ ਨਹੀਂ ਜਾਣਦਾ ਸੀ ਉਹ ਪ੍ਰਹਿਲਾਦ। ਕੇਵਲ ਤਾਂ ਕੇਵਲ ਸ਼ਬਦ ਨੂੰ ਤੇ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਮੰਨਣ ਵਾਲਾ ਉਹਨੂੰ।
ਕਹਿੰਦੇ ਉਹਨੇ ਅਕਾਲ ਪੁਰਖ ਨੇ ਉਹਨੂੰ ਚਰਨਾਂ ਦੇ ਵਿੱਚ ਜੋੜ ਲਿਆ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਆਪੇ ਦੈਤ ਲਾਏ ਦਿੱਤੇ ਸੰਤ ਜਨਾਂ ਕੋ ਆਪੇ ਰਾਖਾ ਸੋਈ। ਕਹਿੰਦੇ ਹੇ ਭਾਈ, ਪਰਮਾਤਮਾ ਆਪ ਹੀ ਆਪਣੇ ਸੰਤ ਜਨਾਂ ਨੂੰ ਦੁੱਖ ਦੇਣ ਲਈ ਉਹਨਾਂ ਨੂੰ ਦੈਂਤ ਚਮੋੜ ਦਿੰਦਾ ਹੈ, ਪ੍ਰੀਖਿਆ ਵੀ ਲੈਂਦਾ ਨਾ। ਆਪੇ ਦੈਤ ਲਾਏ ਦਿੱਤੇ ਸੰਤ ਜਨਾਂ ਕੋ, ਕਹਿੰਦੇ ਉਹਨਾਂ ਦੇ ਮਗਰ ਵੀ ਲਾ ਦਿੰਦਾ। ਪ੍ਰੀਖਿਆ ਤਾਂ ਫਿਰ ਹੁੰਦੀ ਹੈ ਨਾ, ਪਰਖ ਤਾਂ ਕਰਦਾ ਹੀ ਹੈ ਪਰਮੇਸ਼ਰ ਵੀ ਵਾਕਈ ਸੱਚੇ ਦਿਲੋਂ ਜੁੜਿਆ ਕਿ ਉੱਪਰੋਂ ਜੁੜਿਆ। ਪਰ ਕਹਿੰਦੇ ਉਹ ਪ੍ਰਭੂ ਆਪ ਹੀ ਸੰਤ ਜਨਾਂ ਦਾ ਰਾਖਾ ਵੀ ਬਣਦਾ, ਪ੍ਰੀਖਿਆ ਵੀ ਕਰਦਾ ਅਤੇ ਡਿੱਗਣ ਵੀ ਨਹੀਂ ਦਿੰਦਾ। ਜਿਵੇਂ ਭਾਈ ਜੋਗੇ ਦੇ ਲਾ ਲਓ, ਉਹਦਾ ਹੰਕਾਰ ਵੀ ਤੋੜਿਆ ਅਤੇ ਉਹਨੂੰ ਗਿਰਨ ਵੀ ਨਹੀਂ ਨਾ ਦਿੱਤਾ ਉਸ ਚਿੱਕੜ ਦੇ ਵਿੱਚ, ਬਚਾ ਕੇ ਵੀ ਰੱਖਿਆ, ਰੱਖਿਆ ਵੀ ਕੀਤੀ ਅਤੇ ਹੰਕਾਰ ਵੀ ਭੰਨਿਆ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਇੱਥੇ ਸਮਝਾ ਰਹੇ ਆ, ਕਹਿੰਦੇ ਆਪ ਹੀ ਉਹ ਇਹਨਾਂ ਨੂੰ ਦੁੱਖ ਦੇਣ ਲਈ ਦੈਂਤਾਂ ਨੂੰ ਚੰਬੇੜ ਦਿੰਦਾ ਇਹਦੇ ਮਗਰ ਵੀ ਕੀ ਭਲਾਂ ਦੀ ਡਿੱਗਦੇ ਹੈ ਕਿ ਨਹੀਂ ਦੀਨ ਧਰਮ ਤੋਂ, ਡੋਲਦੇ ਹੈ ਕਿ ਨਹੀਂ। ਜਦੋਂ ਡੋਲ ਕੇ ਡਿੱਗਣ ਲੱਗਦੇ ਆ ਉਦੋਂ ਸੰਭਾਲ ਵੀ ਲੈਂਦਾ, ਫਿਰ ਉਦੋਂ ਫਿਰ ਬਚਾ ਵੀ ਲੈਂਦਾ। ਡਿੱਗਣ ਤੱਕ ਇੰਤਰ ਇੰਤਜ਼ਾਰ ਕਰਦਾ, ਜਦੋਂ ਪਤਾ ਵੀ ਹੁਣ ਗਿਆ ਉੱਥੇ ਫਿਰ ਰੱਖਿਆ ਵੀ ਕਰਦਾ, ਪਹਿਲਾਂ ਪ੍ਰੀਖਿਆ ਵੀ ਕਰਦਾ। ਕਹਿੰਦੇ ਹੇ ਪ੍ਰਭੂ, ਜੋ ਤੇਰੀ ਸਦਾ ਸਰਣਾਈ ਤਿਨ ਮਨ ਦੁੱਖ ਨਾ ਹੋਈ। ਜਿਹੜੇ ਮਨੁੱਖ ਤੇਰੀ ਸ਼ਰਨ ਦੇ ਵਿੱਚ ਸਦਾ ਟਿਕੇ ਰਹਿੰਦੇ ਹੈ, ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ ਇੱਕ ਤੇ, ਸ਼ਬਦ ਗੁਰੂ ਤੇ, ਤੇ ਕਹਿੰਦੇ ਸਤਿਗੁਰੂ ਪਾਤਸ਼ਾਹ ਕਹਿੰਦੇ ਦੁਸ਼ਟ ਭਾਵੇਂ ਕਿਤਨੇ ਵੀ ਕਸ਼ਟ ਉਹਨਾਂ ਨੂੰ ਦੇਣ, ਇਹਦਾ ਪ੍ਰਮਾਣ ਆਪਾਂ ਨੂੰ ਇਤਿਹਾਸ ਤੋਂ ਮਿਲ ਜਾਂਦਾ ਵੀ ਦੁਸ਼ਟਾਂ ਨੇ ਕਿੰਨੇ ਕਸ਼ਟ ਦਿੱਤੇ। ਤਾਂ ਫਿਰ ਦੇਖੋ ਉਦੋਂ ਤੋਂ ਲਾ ਕੇ ਅੱਜ ਤੱਕ ਹੀ ਤੁਰਿਆ ਆਉਂਦਾ ਹੈ। ਹੁਣ ਵੀ ਸਿੰਘਾਂ ਦੇ ਉੱਤੇ ਬਥੇਰਾ ਕੁਛ ਹੋਈ ਜਾਂਦਾ, ਅੱਜ ਕਿਹੜਾ ਕਮੀ ਹੈ, ਸਭ ਕੁਛ ਹੋਈ ਜਾਂਦਾ, ਸਜ਼ਾਵਾਂ ਪੂਰੀਆਂ ਹੋਈਆਂ ਹੋਈਆਂ, ਡੱਕਿਆ ਹੋਇਆ ਸ਼ੇਰਾਂ ਨੂੰ, ਡਰਦੀਆਂ ਸਰਕਾਰਾਂ ਉਹਨਾਂ ਸਿੰਘਾਂ ਤੋਂ। ਅੱਜ ਤੱਕਰ ਸਾਹਮਣੇ ਅੱਖਾਂ ਦੇ ਸਭ ਕੁਛ ਹੋ ਰਿਹਾ। ਵੇਖੋ ਕਿੰਨਾ ਕੁਛ ਹੋ ਰਿਹਾ।
ਇਹ ਪਰਖ ਵੀ ਹੈ, ਇਤਿਹਾਸ ਸਿੱਖ ਰਚਦੇ ਹੀ ਆਏ ਹੈ। ਤਾਂ ਸਤਿਗੁਰੂ ਪਾਤਸ਼ਾਹ ਹੁਣ ਇੱਥੇ ਕੀ ਸਮਝਾ ਰਹੇ? ਕਹਿੰਦੇ ਦੁਸ਼ਟ ਜਿੰਨੇ ਮਰਜ਼ੀ ਆਪਦੀਆਂ ਆਈਆਂ ਕਰ ਲੈਣ, ਮਨੋਂ ਆਈਆਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣਾ, ਜੋ ਮਰਜ਼ੀ ਕਰ ਲੈਣ, ਜਿੰਨੇ ਮਰਜ਼ੀ ਕਸ਼ਟ ਤਸੀਹੇ ਦੇ ਲੈਣ, ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਕੋਈ ਤਫ ਤਕਲੀਫ ਨਹੀਂ ਹੁੰਦੀ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਜੋ ਮਰਜ਼ੀ ਕਰ ਲੈਣ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਅਨਦਿਨ ਭਗਤ ਕਰਹਿ ਦਿਨ ਰਾਤੀ ਦੁਬਿਧਾ ਸਬਦੇ ਖੋਈ। ਸਦਾ ਨਿਰਮਲ ਹੈ ਜੋ ਸਚ ਰਾਤੇ ਸਚ ਵਸਿਆ ਮਨ ਸੋਈ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਦਿਨ ਰਾਤ ਹਰ ਵੇਲੇ ਪਰਮਾਤਮਾ ਦੀ ਭਗਤੀ ਕਰਦੇ ਹਨ, ਉਹਨਾਂ ਨੇ ਗੁਰੂ ਦੇ ਸ਼ਬਦ ਦੀ ਰਾਹੀਂ ਆਪਣੇ ਅੰਦਰੋਂ ਮੇਰ ਤੇਰ ਮੁਕਾ ਲਈ ਹੁੰਦੀ ਹੈ। ਉਹਨਾਂ ਨੂੰ ਆਪਣਾ ਤੇ ਪਰਾਇਆ ਦਿਸਦਾ ਹੀ ਕੁਛ ਨਹੀਂ, ਉਹਨਾਂ ਨੂੰ ਇੱਕੋ ਹੀ ਰੂਪ ਦਿਸਦਾ ਹੈ। ਕਿਹਦਾ? ਜਿਵੇਂ ਭਾਈ ਕਨ੍ਹਈਏ ਨੂੰ ਦਿਸਦਾ ਸੀ। ਉਹਨਾਂ ਨੂੰ ਇਹ ਨਹੀਂ ਹੈ ਵੀ ਸਾਰੇ ਆਪਦੇ ਜਾਪਦੇ ਹੈ ਜਾਂ ਸਾਰੇ ਬੇਗਾਨੇ, ਨਹੀਂ, ਉਹ ਇਹ ਦੋਨਾਂ ਤੋਂ ਹੀ ਉਤਾਂਹ ਉੱਠ ਜਾਂਦੇ ਹੈ। ਉਹ ਉਹਨਾਂ ਨੂੰ ਰੂਪ ਹੀ ਉਸ ਪਰਮੇਸ਼ਰ ਦਾ ਦਿਸਣ ਲੱਗ ਪੈਂਦਾ ਹਰੇਕ ਦੇ ਵਿੱਚ, ਨਾ ਆਪਦਾ ਤੇ ਨਾ ਪਰਾਇਆ। ਕਹਿੰਦੇ ਮੇਰ ਤੇਰ ਖਤਮ ਹੋ ਜਾਂਦੀ ਹੈ, ਮੁਕਾ ਦਿੰਦੀ ਹੈ ਉਹ। ਇਹ ਭਾਈ ਕਹਿੰਦੇ ਜਿਹੜੇ ਮਨੁੱਖ ਸਦਾ ਥਿਰ ਹਰ ਨਾਮ ਦੇ ਵਿੱਚ ਰੱਤੇ ਰਹਿੰਦੇ ਹੈ, ਜੁੜੇ ਰਹਿੰਦੇ ਹੈ, ਰੰਗੇ ਰਹਿੰਦੇ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਉਹ ਸਦਾ ਥਿਰ ਪ੍ਰਭੂ ਹੀ ਵਸਿਆ ਰਹਿੰਦਾ ਹੈ, ਉਹਨਾਂ ਦਾ ਜੀਵਨ ਸਦਾ ਪਵਿੱਤਰ ਟਿਕਿਆ ਰਹਿੰਦਾ, ਪਵਿੱਤਰ ਜੀਵਨ ਬਣਿਆ ਰਹਿੰਦਾ ਉਹਨਾਂ ਦਾ, ਨਿਰਮਲ ਜੀਵਨ ਬਣਿਆ ਰਹਿੰਦਾ। ਫਿਰ ਅੱਗੇ ਫਰਮਾਨ ਹੈ, ਮੂਰਖ ਦੁਬਿਧਾ ਪੜ੍ਹੇ ਮੂਲ ਨਾ ਪਛਾਣਹਿ ਬਿਰਥਾ ਜਨਮ ਗਵਾਇਆ। ਸੰਤ ਜਨਾ ਕੀ ਨਿੰਦਾ ਕਰਹਿ ਦੁਸ਼ਟ ਦੈਤ ਚਿੜਾਇਆ। ਪਰ ਕਹਿੰਦੇ ਹੇ ਭਾਈ, ਮੂਰਖ ਲੋਕ ਹੈ ਜਿਹੜੇ, ਉਹ ਮੇਰ ਤੇਰ ਪੈਦਾ ਕਰਨ ਵਾਲੀ ਵਿੱਦਿਆ ਹੀ ਨਿੱਤ ਪੜ੍ਹਦੇ ਆ। ਉਹ ਪੜ੍ਹਦੇ ਵਿੱਦਿਆ ਮੇਰ ਤੇਰ ਵਾਲੀ ਹੈ।
ਦੁਬਿਧਾ ਪਾਉਣ ਵਾਲੀ ਵਿੱਦਿਆ ਹੀ ਪੜ੍ਹਦੇ ਹੋ। ਮੂਰਖ ਦੁਬਿਧਾ ਪੜ੍ਹੇ ਮੂਲ ਨਾ ਪਛਾਣੇ ਬਿਰਥਾ ਜਨਮ ਗਵਾਇਆ। ਕਹਿੰਦੇ ਰਚਨਹਾਰ ਕਰਤਾਰ ਨਾਲ ਸਾਂਝ ਨਹੀਂ ਪਾਉਂਦੇ ਉਹ। ਕਹਿੰਦੇ ਸੰਤ ਜਨਾਂ ਦੀ ਨਿੰਦਾ ਵੀ ਕਰਦੇ ਹਨ ਉਹ, ਉਹ ਨਿੰਦਾ ਵੀ ਕਰਦੇ ਹੈ। ਇਸ ਤਰ੍ਹਾਂ ਕਹਿੰਦੇ ਆਪਣਾ ਜੀਵਨ ਹੈ ਜਿਹੜਾ ਉਹ ਵਿਅਰਥ ਗਵਾ ਲੈਂਦੇ ਆ ਉਹ। ਇਹੋ ਜਿਹੇ ਮੂਰਖ ਜਿਹਨੇ ਇਹੋ ਜਿਹੇ ਮੂਰਖ ਸੰਡ ਅਮਰਕ ਆਦਿਕਾਂ ਨੇ ਹੀ ਕਹਿੰਦੇ ਦੁਸ਼ਟ ਦੈਂਤ ਹੈ ਜਿਹੜਾ ਹਰਨਾਕਸ਼ ਨੂੰ ਪ੍ਰਹਿਲਾਦ ਦੇ ਵਿਰੁੱਧ ਦੇ ਵਿੱਚ ਭੜਕਾਇਆ ਸੀ। ਪ੍ਰਹਿਲਾਦ ਦੇ ਵਿਰੁੱਧ ਦੇ ਵਿੱਚ ਉਹਨਾਂ ਨੇ ਭੜਕਾਇਆ ਸੀ ਅਤੇ ਉਦੋਂ ਬਾਅਦ ਵੀ ਭੜਕਾਉਂਦੇ ਆਏ ਆ ਬਥੇਰੇ। ਗੁਰੂ ਸਾਹਿਬ ਵੇਲੇ ਵੀ ਦੇਖ ਲਓ ਕਿੰਨਾ ਗਲਤ ਭੜਕਾਇਆ ਜਾਂਦਾ ਸੀ ਅਤੇ ਅੱਜ ਵੀ ਭੜਕਾਇਆ ਜਾਂਦਾ। ਕੁਛ ਨਹੀਂ ਬਦਲਿਆ, ਨਾਲ ਨਾਲ ਸਭ ਕੁਛ ਉਵੇਂ ਹੀ ਚੱਲਿਆ ਹੁੰਦਾ। ਪ੍ਰਹਿਲਾਦ ਤੋਂ ਅਤੇ ਉਸ ਤੋਂ ਵੀ ਪਹਿਲਾਂ ਤੋਂ ਲਾ ਕੇ ਇਹ ਤਾਂ ਇੱਕ ਪ੍ਰਮਾਣ ਦੇ ਰਹੇ ਸਤਿਗੁਰੂ ਪਾਤਸ਼ਾਹ। ਕਹਿੰਦੇ ਸੰਤ ਜਨਾਂ ਕੀ ਨਿੰਦਾ ਕਰੈ ਦੁਸ਼ਟ ਦੈਤ ਚੜਾਇਆ। ਕਹਿੰਦੇ ਚੜਾਉਂਦੇ ਰਹੇ, ਹਰਨਾਕਸ਼ ਨੂੰ ਚੜਾ ਕੇ ਇਹ ਕੰਮ ਕਰਵਾਇਆ ਸਾਰਾ ਕੁਛ। ਅਤੇ ਅੱਜ ਵੀ ਚੜਾ ਚੜਾ ਕੇ ਕੀ ਕੁਛ ਕੀਤਾ ਜਾ ਰਿਹਾ, ਚੜਾਇਆ ਜਾਂਦਾ, ਚੜਾਇਆ ਜਾਂਦਾ। ਵੀ ਆਏ ਨਹੀਂ ਸੀ ਆਏ ਹੈ, ਵੀ ਕੋਈ ਅੱਗੇ ਨਾ ਆਵੇ, ਤਾਨੇ ਮਾਰੇ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਪ੍ਰਹਿਲਾਦ ਦੁਬਿਧਾ ਨਾ ਪੜੈ ਹਰ ਨਾਮ ਨਾ ਛੋਡੈ ਡਰੈ ਨਾ ਕਿਸੇ ਦਾ ਡਰਾਇਆ। ਪਰ ਕਹਿੰਦੇ ਕਿੰਨੇ ਮਰਜ਼ੀ ਭੜਕਾ ਲਓ, ਫਿਰ ਕੀ ਹੋ ਗਿਆ, ਕੋਈ ਪਰਵਾਹ ਨਹੀਂ। ਜਿਹਦੇ ਵੱਲੋਂ ਪਰਮਾਤਮਾ ਪਰਮੇਸ਼ਰ ਸਤਿਗੁਰੂ ਪਾਤਸ਼ਾਹ ਜਿਹਦੇ ਵੱਲ ਹੁੰਦੇ ਹੈ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ, ਜਿੰਨੇ ਮਰਜ਼ੀ ਉਹਦੇ ਖਿਲਾਫ ਪਿੱਛੇ ਦੱਸ ਹੀ ਗਏ, ਹਾਲਾਂਕਿ ਸਾਰੇ ਕਹਿੰਦੇ ਲੱਗ ਜਾਣ। ਪਰ ਕਹਿੰਦੇ ਹੇ ਭਾਈ ਪ੍ਰਹਿਲਾਦ ਮੇਰ ਤੇਰ ਪੈਦਾ ਕਰਨ ਵਾਲੀ ਵਿੱਦਿਆ ਨਹੀਂ ਪੜ੍ਹਦਾ ਸੀ ਉਹ। ਜਿਹੜੀ ਵਿੱਦਿਆ ਪ੍ਰਹਿਲਾਦ ਪੜ੍ਹਦਾ ਸੀ ਉਹ ਉਹਦੇ ਤੋਂ ਮੇਰ ਤੇਰ ਪੈਦਾ ਹੀ ਨਹੀਂ ਹੁੰਦੀ ਸੀ, ਉਹ ਵਿੱਦਿਆ ਪੜ੍ਹਦਾ ਸੀ ਉਹ। ਕਹਿੰਦੇ ਉਹ ਪਰਮਾਤਮਾ ਦਾ ਨਾਮ ਨਹੀਂ ਛੱਡਦਾ, ਉਹ ਕਿਸੇ ਦਾ ਡਰਾਇਆ ਡਰਦਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਕਹਿੰਦੇ ਉਹ ਨਹੀਂ ਡਰਦਾ।
ਫਿਰ ਫਰਮਾਨ ਹੈ, ਸੰਤ ਜਨਾ ਕਾ ਹਰਿ ਜੀਉ ਰਾਖਾ, ਦੈਤੈ ਕਾਲ ਨੇੜੇ ਆਇਆ। ਪਰ ਕਹਿੰਦੇ ਹੇ ਭਾਈ, ਪਰਮਾਤਮਾ ਆਪਣੇ ਸੰਤ ਜਨਾਂ ਦਾ ਰਖਵਾਲਾ ਆਪ ਹੈ। ਕਹਿੰਦੇ ਪ੍ਰਹਿਲਾਦ ਨੇ ਪ੍ਰਹਿਲਾਦ ਦੇ ਨਾਲ ਐਡਾ ਲਾ ਕੇ ਮੂਰਖ ਹਰਨਾਕਸ਼ ਐਡਾ ਤਾਂ ਲਾ ਲਿਆ, ਤੇ ਪਰ ਮੂਰਖ ਹਰਨਾਕਸ਼ ਕਹਿੰਦੇ ਦੈਂਤ ਦਾ ਕਾਲ ਸਗੋਂ ਕਹਿੰਦੇ ਨੇੜੇ ਆ ਪਹੁੰਚਿਆ, ਕਾਲ ਨੇੜੇ ਪਹੁੰਚ ਗਿਆ ਆ ਕੇ। ਕਹਿੰਦੇ ਐਡਾ ਲਾਇਆ ਪ੍ਰਹਿਲਾਦ ਦੇ ਨਾਲ, ਭਗਤ ਦੇ ਨਾਲ। ਆਪਣੀ ਪੈਜ ਆਪੇ ਰਾਖੈ, ਭਗਤਾਂ ਦੇ ਵਡਿਆਈ। ਨਾਨਕ ਹਰਨਾਖਸ ਨਖੀ ਬਿਦਾਰਿਆ, ਅੰਧੈ ਦਰ ਕੀ ਖਬਰ ਨਾ ਪਾਈ। ਪਰ ਕਹਿੰਦੇ ਹੇ ਭਾਈ, ਭਗਤਾਂ ਦੀ ਇੱਜ਼ਤ ਤੇ ਪਰਮਾਤਮਾ ਦੀ ਇੱਜ਼ਤ ਹੈ ਜਿਹੜੀ ਉਹ ਸਾਂਝੀ ਹੈ, ਉਹਦੇ ਵਿੱਚ ਫਰਕ ਨਹੀਂ। ਜਿਹਦੀ ਇੱਜ਼ਤ ਸਾਂਝੀ ਹੁੰਦੀ ਹੈ ਉਹ ਫਿਰ ਸਾਂਝੀ ਇੱਜ਼ਤ ਦੀ ਹਰੇ ਸਾਂਝੀ ਇੱਜ਼ਤ ਦਾ ਹਰੇਕ ਹੀ ਖਿਆਲ ਰੱਖਦਾ ਹੈ ਵੀ ਕਿਤੇ ਦਾਗ ਨਾ ਲੱਗ ਜਾਵੇ। ਤਾਂ ਇੱਥੇ ਸਤਿਗੁਰੂ ਪਾਤਸ਼ਾਹ ਕੀ ਸਮਝਾ ਰਹੇ ਹੈ? ਕਹਿੰਦੇ ਭਗਤਾਂ ਦੀ ਇੱਜ਼ਤ ਤੇ ਪਰਮਾਤਮਾ ਦੀ ਇੱਜ਼ਤ, ਉਹਦੇ ਵਿੱਚ ਕੋਈ ਵੀ ਫਰਕ ਨਹੀਂ, ਕਹਿੰਦੇ ਸਾਂਝੀ ਹੈ। ਭਗਤਾਂ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਜਾਣ ਕੇ ਪਰਮਾਤਮਾ ਕਹਿੰਦੇ ਭਗਤਾਂ ਦੀ ਮਦਦ ਕਰਕੇ ਆਪਣੀ ਇੱਜ਼ਤ ਆਪ ਬਚਾਉਂਦਾ ਹੈ। ਇਸ ਕਰਕੇ ਕੋਈ ਵਿਸ਼ਵਾਸ ਦ੍ਰਿੜ ਨਿਸ਼ਚਾ ਦਾ ਕਰਕੇ ਵੇਖੇ, ਜਿਹੜਾ ਦ੍ਰਿੜ ਨਿਸ਼ਚਾ ਕਰਦਾ, ਪੱਕਾ ਵਿਸ਼ਵਾਸ ਭਰੋਸਾ ਇੱਕ ਤੇ ਕਰ ਲੈਂਦਾ ਸਤ ਸ਼ਬਦ ਗੁਰੂ ਤੇ ਤੇ ਪਰਮਾਤਮਾ ਤੇ, ਉਹਦੀ ਪਿੱਠ ਲੱਗਣ ਹੀ ਨਹੀਂ ਦਿੰਦਾ ਉਹ ਅਕਾਲ ਪੁਰਖ ਪਰਮੇਸ਼ਰ। ਸਤਿਗੁਰੂ ਪਾਤਸ਼ਾਹ ਇੱਥੇ ਕਹਿ ਰਹੇ ਹੈ ਨਾ, ਦਾਅਵੇ ਨਾਲ ਕਹਿ ਰਹੇ ਹੈ, ਕਹਿੰਦੇ ਇੱਜ਼ਤ ਉਹਦੀ ਸਾਂਝੀ ਹੁੰਦੀ ਹੈ, ਫਿਰ ਸਾਂਝੀ ਇੱਜ਼ਤ ਨੂੰ ਕਿਵੇਂ ਦਾਅ 'ਤੇ ਲੱਗਣ ਦੇਵੇ? ਉਹ ਬਿਲਕੁਲ ਨਹੀਂ ਲੱਗਣ ਦਿੰਦਾ। ਕਹਿੰਦੇ ਉਹ ਬਚਾਉਂਦਾ ਹੈ। ਉਹ ਇਹ ਕਰਕੇ ਨਹੀਂ ਬਚਾਉਂਦਾ ਵੀ ਇਹ ਜੀ ਇੱਜ਼ਤ ਹੈ, ਉਹ ਇਸ ਕਰਕੇ ਬਚਾਉਂਦਾ ਵੀ ਇਹ ਮੇਰੀ ਇੱਜ਼ਤ ਹੈ। ਆਪਦੀ ਇੱਜ਼ਤ ਸਮਝ ਕੇ ਅਕਾਲ ਪੁਰਖ ਪਰਮੇਸ਼ਰ ਬਚਾਉਂਦਾ ਹੈ, ਉਹਦੀ ਰੱਖਿਆ ਕਰਦਾ ਹੈ।
ਤੇ ਕਹਿੰਦੇ ਆਪਣੇ ਭਗਤਾਂ ਨੂੰ ਸਦਾ ਵਡਿਆਈ ਬਖਸ਼ਦਾ ਉਹ ਅਕਾਲ ਪੁਰਖ। ਤਾਂਹੀਏ ਕਹਿੰਦੇ ਨਾਨਕ ਪਰਮਾਤਮਾ ਨੇ, ਅਕਾਲ ਪੁਰਖ ਨੇ ਕਹਿੰਦੇ ਨਰਸਿੰਘ ਦਾ ਰੂਪ ਧਾਰ ਕੇ ਜਦੋਂ ਹਰਨਾਕਸ਼ ਨੇ ਵੰਗਾਰਿਆ, ਕੱਲ੍ਹ ਆਪ ਜੀ ਨੇ ਸਰਵਣ ਹੀ ਕੀਤਾ ਵੀ ਪ੍ਰਹਿਲਾਦ ਨੂੰ ਕਹਿਣ ਲੱਗਾ ਵੀ ਮਾਰ ਆਵਾਜ਼ ਤੇਰੇ ਹਰੀ ਪਰਮੇਸ਼ਰ ਨੂੰ, ਵੇਖਦਾ ਮੈਂ ਕਿਵੇਂ ਬਚਾਉਂਦਾ। ਜਦੋਂ ਵੰਗਾਰਿਆ ਤਾਂ ਫਿਰ ਨਿਕਲਿਆ ਹੈ ਨਾ, ਤਾਂ ਕਹਿੰਦੇ ਫਿਰ ਨਰਸਿੰਘ ਦਾ ਰੂਪ ਧਾਰ ਕੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਕਹਿੰਦੇ ਆਪਣੇ ਨੌਹਾਂ ਦੇ ਨਾਲ ਚੀਰ ਦਿੱਤਾ ਹਰਨਾਕਸ਼ ਨੂੰ। ਤਾਕਤ ਦੇ ਹੰਕਾਰ ਦੇ ਵਿੱਚ ਅੰਨੇ ਹੋ ਚੁੱਕੇ ਹਰਨਾਕਸ਼ ਨੇ ਪਰਮਾਤਮਾ ਦੇ ਦਰ ਦਾ ਭੇਤ ਨਾ ਸਮਝਿਆ। ਉਹਨੇ ਕਿਹਾ ਵੀ ਮੈਂ ਤਾਂ ਹੁਣ ਸਾਰੇ ਰਿੱਧੀਆਂ ਸਿੱਧੀਆਂ ਸਭ ਵਰ ਲੈ ਲਏ, ਮੈਨੂੰ ਹੁਣ ਕੌਣ ਛੇੜਨ ਵਾਲਾ। ਪਰ ਇਹ ਨਹੀਂ ਪਤਾ ਵੀ ਉਹ ਅਕਾਲ ਪੁਰਖ ਪਰਮੇਸ਼ਰ ਉਹ ਬੇਅੰਤ ਹੈ, ਉਹ ਦੇਣ ਜਾਣਦਾ ਤਾਂ ਉਹ ਲੈਣ ਵੀ ਜਾਣਦਾ। ਕਹਿੰਦੇ ਇਹਨੂੰ ਇਹ ਨਹੀਂ ਸਮਝਿਆ ਨਾਨਕ ਹਰਨਾਕਸ਼ ਨਖੀ ਬਿਦਾਰਿਆ ਅੰਧਾ। ਕਹਿੰਦੇ ਅੰਨੇ ਨੇ ਇਹ ਸਮਝਿਆ ਹੀ ਨਹੀਂ, ਮੂਰਖ ਨੇ, ਦਰ ਕੀ ਖਬਰ ਨਾ ਪਾਈ। ਉਹਨੂੰ ਪਤਾ ਹੀ ਨਹੀਂ ਵੀ ਉਹ ਕੀ ਚੀਜ਼ ਹੈ ਅਕਾਲ ਪੁਰਖ ਪਰਮੇਸ਼ਰ, ਉਹ ਕੀ ਕਰ ਸਕਦਾ। ਕਹਿੰਦੇ ਇਸ ਗੱਲ ਨੂੰ ਉਹਨੇ ਨਹੀਂ ਸਮਝਿਆ, ਤੇ ਨਹੀਂ ਸਮਝਿਆ ਤਾਂ ਫਿਰ ਉਹਦਾ ਮੰਨ ਲਓ ਖਮਿਆਨਾ ਵੀ ਭੁਗਤਣਾ ਪਿਆ ਨਾ, ਫਿਰ ਹੰਕਾਰ ਵੀ ਗਿਆ ਤੇ ਜਾਨ ਵੀ ਗਈ, ਸਭ ਕੁਛ ਹੀ ਖਤਮ ਹੋ ਗਿਆ। ਫਿਰ ਅੱਗੇ ਫਰਮਾਨ ਹੈ ਅਗਲੇ ਸ਼ਬਦ ਦੇ ਵਿੱਚ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰੋ ਮਹੱਲਾ ਚੌਥਾ ਚੌਪਦੇ ਘਰ ਪਹਿਲਾ। ਹਰ ਸੰਤ ਜਨਾ ਕਰ ਕਿਰਪਾ ਪਗ ਲਾਇਣ, ਗੁਰ ਸਬਦੀ ਹਰ ਭਜ ਸੁਰਤ ਸਮਾਇਣ। ਮੇਰੇ ਮਨ ਹਰ ਭਜ ਨਾਮ ਨਰਾਇਣ, ਹਰ ਹਰ ਕਿਰਪਾ ਕਰੇ ਸੁਖਦਾਤਾ, ਗੁਰਮੁਖ ਭਵਜਲ ਹਰ ਨਾਮ ਤਰਾਇਣ। ਰਹਾਉ। ਮਨ ਨੂੰ ਸੰਬੋਧਨ ਕਰਕੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਫਰਮਾਨ ਕਰ ਰਹੇ ਹਨ, ਕਹਿੰਦੇ ਹੇ ਮੇਰੇ ਮਨ, ਹਰੀ ਦਾ ਨਾਮ ਜਪਿਆ ਕਰ। ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ ਕਰ ਮੇਰੇ ਮਨ, ਹਰ ਭਜ। ਭਜ ਦਾ ਮਤਲਬ ਸਿਮਰ, ਨਾਮ ਨਰਾਇਣ, ਉਸ ਨਰਾਇਣ ਦਾ, ਅਕਾਲ ਪੁਰਖ ਦਾ ਨਰਾਇਣ ਨਰਾਇਣ ਕਰਿਆ ਕਰ, ਨਰਾਇਣ ਨਰਾਇਣ ਜਪਿਆ ਕਰ। ਕਹਿੰਦੇ ਸਾਰੇ ਸੁੱਖਾਂ ਦੇ ਦੇਣ ਵਾਲਾ ਪਰਮਾਤਮਾ ਜਿਸ ਮਨੁੱਖ ਉੱਤੇ ਕਿਰਪਾ ਕਰਦਾ ਹੈ, ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਭਵਜਲ ਹਰ ਨਾਮ ਤਰਾਇਣ। ਕਹਿੰਦੇ ਫਿਰ ਜਦੋਂ ਕਿਰਪਾ ਕਰਦਾ ਉਸ ਨੂੰ ਗੁਰੂ ਦੀ ਸ਼ਰਨ ਦੇ ਵਿੱਚ ਰੱਖ ਕੇ ਆਪਣੇ ਨਾਮ ਦੀ ਰਾਹੀਂ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘਾ ਲੈਂਦਾ, ਭਾਵ ਜਨਮ ਮਰਨ ਦੇ ਗੇੜ ਕੱਟੇ ਜਾਂਦੀ ਉਹਦੀ। ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਹਰ ਜਨ ਸੰਤ ਕਰ ਕਿਰਪਾ ਪਗ ਲਾਇਨ। ਹੇ ਮੇਰੇ ਮਨ, ਕਹਿੰਦੇ ਪਰਮਾਤਮਾ ਆਪ ਕਿਰਪਾ ਕਰਕੇ ਜਿਸ ਮਨੁੱਖ ਨੂੰ ਆਪਣੇ ਸੰਤ ਜਨਾਂ ਦੇ ਚਰਨੀ ਲਾਉਂਦਾ ਹੈ, ਲੜ ਲਾਉਂਦਾ ਹੈ, ਕਹਿੰਦੇ ਉਹ ਮਨੁੱਖ ਹਰ ਨਾਮ ਜਪਦਾ ਹੈ। ਹੇ ਮਨ, ਕਹਿੰਦੇ ਗੁਰ ਪ੍ਰਸਾਦੀ ਹਰ ਭਜ ਸੁਰਤ ਸਮਾਇਣ। ਕਹਿੰਦੇ ਤੂੰ ਵੀ ਗੁਰੂ ਦੀ ਸ਼ਰਨ ਪਾਓ ਅਤੇ ਗੁਰੂ ਦੇ ਸ਼ਬਦ ਦੀ ਰਾਹੀਂ ਪਰਮਾਤਮਾ ਦਾ ਨਾਮ ਜਪ। ਆਪਣੀ ਸੁਰਤ ਹੈ ਜਿਹੜੀ, ਸੁਰਤ ਦੇ ਵਿੱਚ ਹਰ ਨਾਮ ਦੀ ਜਾਗ ਲਾ, ਇਹਨੂੰ ਸੁਰਤ ਨੂੰ ਟਿਕਾਣੇ 'ਤੇ ਲਿਆ। ਫਿਰ ਅੱਗੇ ਫਰਮਾਨ ਹੈ, ਰਹਾਉ ਸੰਗਤ ਸਾਧ ਮੇਲ ਹਰ ਗਾਇਨ, ਗੁਰਮਤਿ ਲੇ RAM ਰਸਾਇਣ। ਹੇ ਮੇਰੇ ਮਨ, ਕਹਿੰਦੇ ਸਾਧ ਸੰਗਤ ਦੇ ਮੇਲ ਵਿੱਚ ਟਿਕ ਕੇ, ਸੰਗਤ ਕਰਕੇ ਭਾਵ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਕਹਿੰਦੇ ਗੁਰੂ ਦੀ ਸੰਗਤ ਕਰਿਆ ਕਰ, ਸੰਗਤ ਦੇ ਨਾਲ ਮਿਲ ਕੇ ਟਿਕ ਕੇ ਸੰਗਤ ਦੇ ਵਿੱਚ ਕਹਿੰਦੇ ਉਹਦੀ ਅਕਾਲ ਪੁਰਖ ਦੀ ਉਸਤਤੀ ਕਰਿਆ ਕਰ। ਗੁਰੂ ਦੀ ਮੱਤ ਉੱਤੇ ਤੁਰ ਕੇ ਪਰਮਾਤਮਾ ਦਾ ਨਾਮ ਜਪਿਆ ਕਰ। ਕਹਿੰਦੇ ਇਹ ਨਾਮ ਹੀ ਸਾਰੇ ਕੰਮਾਂ ਦਾ ਅਤੇ ਸਾਰੇ ਰਸਾਂ ਦਾ ਘਰ ਹੈ, ਸਾਰੇ ਰਸ ਇਹਦੇ ਵਿੱਚ ਹੀ ਹੈ। ਰਾਮ ਰਸਾਇਣ, ਕਹਿੰਦੇ ਰਸਾਇਣ ਦਾ ਮਤਲਬ ਰਸਾਂ ਦਾ ਘਰ, ਸਾਰਿਆਂ ਨਾਲੋਂ ਸ੍ਰੇਸ਼ਟ ਰਸ ਹੈ ਇਹਦੇ ਵਿੱਚ ਲੱਗ ਕੇ ਦਵੇ। ਫਿਰ ਫਰਮਾਨ ਹੈ, ਗੁਰ ਸਾਧੂ ਅੰਮ੍ਰਿਤ ਗਿਆਨ ਸਰ ਨਾਇਨ, ਸਭ ਕਿਲਵਿਖ ਪਾਪ ਗਏ ਗਵਾਇਨ। ਹੇ ਮੇਰੇ ਮਨ, ਜਿਹੜਾ ਮਨੁੱਖ ਗੁਰੂ ਦੇ ਆਤਮਿਕ ਜੀਵਨ ਦੇਣ ਵਾਲੇ ਗਿਆਨ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ, ਗਿਆਨ ਦੇ ਵਿੱਚ ਚੁੱਭੀ ਲਾਉਂਦਾ ਹੈ, ਗਿਆਨ ਹੈ ਜਿਹਨੂੰ, ਉਸ ਦੇ ਸਾਰੇ ਪਾਪ ਸਾਰੇ ਐਬ ਦੂਰ ਹੋ ਜਾਂਦੇ ਹਨ। ਸਭ ਕਿਲਵਿਖ, ਕਿਲਵਿਖ ਮਤਲਬ ਪਾਪ, ਕਿਲਵਿਖ ਐਬ ਪਾਪ ਗਏ ਗਵਾਇਣ, ਖਤਮ ਹੋ ਜਾਂਦੇ।
ਜਿਹੜਾ ਸੰਗਤ ਦੇ ਵਿੱਚ ਚੁੱਭੀ ਲਾਉਂਦਾ, ਗਿਆਨ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ, ਗੁਰੂ ਦੀ ਮੱਤ 'ਤੇ ਤੁਰਦਾ, ਜਿਹੜਾ ਕਹਿਣੇ ਅੰਦਰ ਤੁਰਦਾ, ਸੰਗਤ ਕਰਦਾ, ਸੇਵਾ ਕਰਦਾ, ਉਹਦੀ ਗੱਲ ਕਰਦੇ ਨੇ ਸਤਿਗੁਰੂ ਪਾਤਸ਼ਾਹ। ਤੂੰ ਆਪੇ ਕਰਤਾ ਸ੍ਰਿਸ਼ਟ ਧਰਾਇਣ, ਜਨ ਨਾਨਕ ਮੇਲ ਤੇਰਾ ਦਾਸ ਦਸਾਇਣ। ਹੇ ਪ੍ਰਭੂ, ਤੂੰ ਆਪ ਹੀ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ, ਤੂੰ ਆਪ ਹੀ ਕਰਤਾ ਹੈ ਇਸ ਸ੍ਰਿਸ਼ਟੀ ਨੂੰ। ਕਰਤਾ ਦਾ ਮਤਲਬ ਬਣਾਉਣ ਵਾਲਾ, ਰਚਣ ਵਾਲਾ। ਤੂੰ ਆਪ ਹੀ ਸਾਰੀ ਸ੍ਰਿਸ਼ਟੀ ਦਾ ਆਸਰਾ ਹੈ। ਦਾਸ ਨਾਨਕ ਨੂੰ ਕਹਿੰਦੇ ਆਪਣੇ ਚਰਨਾਂ ਦੇ ਵਿੱਚ ਮਿਲਾਈ ਰੱਖ, ਨਾਨਕ ਤੇਰੇ ਦਾਸਾਂ ਦਾ ਦਾਸ ਹੈ। ਤੇਰਾ ਦਾਸ ਦਸਾਇਣ, ਦਸਾਇਣ ਮਤਲਬ ਤੇਰੇ ਦਾਸਾਂ ਦਾ ਵੀ ਗਾਂਹ, ਦਾਸਾਂ ਦਾ ਵੀ ਦਾਸਾਂ ਦਾ ਵੀ ਦਾਸ। ਦੇਖੋ ਕਿੰਨੀ ਨਿਮਰਤਾ ਹੈ ਵਾਲੇ ਬਚਨ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਨੇ। ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।